ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹਾਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਬਾਈ ਕੱਚੀਆਂ ਨੇ। ਤੇ ਜਿਹੜੀ ਆਪਾਂ ਵੀਡੀਓ ਬਣਾਈ ਆ ਬਾਈ, ਕਾਲੇ ਦੀਪਗੜ੍ਹ ਵਾਲੇ ਕੋਲੋਂ ਬਣਾਈ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਕਾਲੇ?
ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ।
ਕਿਵੇਂ ਚੱਲਦਾ ਕੰਮ ਕਰ?
ਕੰਮ ਕਾਰ ਪੂਰਾ ਚੰਗਾ ਚੱਲਦਾ।
ਠੀਕ ਆ।
ਹਾਂ
ਤੇ ਨਗੀਨੇ ਅੱਗੇ ਲਿਆਉਣਾ, ਨਗੀਨੇ ਹੀ ਅੱਜ ਲਿਆਇਆ।
ਹਾਂ, ਕੱਲ ਵੀ ਸੀਗੀਆਂ ਗਾਈਆਂ ਵੇਚਤੀਆਂ ਤੇ ਫਿਰ ਮੁੜ ਕੇ ਵੀਡੀਓ ਤੋਂ ਬਿਨਾਂ ਵੀ ਵਿਕੀਆਂ ਨੇ।
ਠੀਕ ਆ ਬਾਈ।
ਕਈ ਵਾਰੀ ਵੀਡੀਓ ਪਾਉਣ ਦਾ ਟਾਈਮ ਹੀ ਮਿਲਦਾ।
ਐਂ ਤਾਂ ਹੈਗਾ।
ਹਾਂ,
ਤੇ ਕਾਲੇ ਫਿਰ ਮੁੱਲ ਜਾਇਜ਼ ਹੀ ਰਹਿਣਗੇ ਬਾਈ?
ਮੁੱਲ ਜਾਇਜ਼।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ।
ਨੇੜੇ ਆਪਾਂ ਨੂੰ ਰਾਮਗੜ੍ਹ ਆ ਗਿਆ ਵੱਡਾ ਰੋਡ, ਇਧਰ ਭਦੌੜ ਸ਼ਹਿਰ ਆ ਗਿਆ ਨਾਲ।
ਠੀਕ ਆ।
ਹਾਂ, 9915810183।
ਕੰਟੈਕਟ ਨੰਬਰ ਬੋਲ ਦਿਓ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਕਾਲੇ ਸੂਈ ਤੋਂ ਸ਼ੁਰੂ ਕਰ ਦੀ।
ਇਹ ਤੜਕੇ ਸੂਈ ਆ 4 ਵਜੇ, ਜੇਰ ਪੈ ਗਈ ਆ ਪਈ ਆ, ਗਾਰੰਟੀ ਵੀ ਹੈ ਤੇ ਜੇਰ ਵੀ ਦਿਖਾਤੀ। ਠੀਕ ਹੈ, ਮਗਰ ਬੱਚੀ ਹੈ ਜਰਸੀ ਬਾਈ,
ਜੇ ਰੋਕੀ ਆ ਬਾਈ, ਪੈ ਗਈ। ਬੱਚਾ ਆ ਗਿਆ ਮਗਰ, ਵੱਸੀ ਬੱਸੀ ਆ ਗਈ ਜਰਸੀ ਦੀ ਟੌਪ ਕੁਆਲਿਟੀ ਦੀ ਵੱਸੀ ਨੂੰ ਕਰਮਾਂ ਨੇ ਜਨਮ ਦਿੱਤਾ ਹਨਾ।
ਜਰਸੀ ਬੱਚੀ ਹੈ ਬਹੁਤ ਚੰਗੀ ਮਗਰ। ਤੋਰੀ ਫੈੜ ਤੋਰ ਦੇ। ਹਾਂ, ਕਾਫੀ ਕਲਰ ਹੈ, ਜਰਸੀ ਕ੍ਰਾਸ ਬੱਚੀ ਹੈ, ਬਹੁਤ ਚੰਗੀ ਹੈ।
ਮਤਲਬ ਕਾਫੀ ਕਲਰ ਬੱਚਾ ਆ ਗਿਆ ਨਾ। ਸਹੀ ਗੱਲ ਆ। ਫੇਸ ਵਗੈਰਾ ਬਾਈ ਬੈਠ ਦਾ ਚੈੱਕ ਕਰੋ।
ਬਾਕੀ ਬੈਡ ਵੀ ਚੰਗੀ ਹੈ।
ਥਣ ਲੇਵਾ ਬੜਾ ਕਮਾਲ ਆ ਗਿਆ ਕਾਲੇ ਹਨਾ, ਕੀ ਬਾਤ ਹੈ।
ਹਾਂ, ਦੁੱਧ ਵੀ ਚੰਗਾ ਦੇ ਦੂ ਡਾਕਟਰ।
ਲੇਵਾ ਕਿੰਨਾ ਇਹਦਾ ਕੱਢਿਆ ਹੋਇਆ ਦੁੱਧ ਬਾਈ?
ਦੁੱਧ ਵੀ ਮਾਲਕਾਂ ਨੇ ਕਿਹਾ, ਦੇਖੋ ਆਪਣੀ ਤਾਂ ਲਈ ਵੀ ਹੈ, ਠੀਕ ਹੈ।
ਹੂੰ ਹੂੰ
ਦੁੱਧ ਮਾਲਕਾਂ ਨੇ ਕਿਹਾ ਵੀ 18-20 ਕਿਲੋ ਦਿੱਤਾ ਹੋਇਆ ਹੈ, ਆਪਾਂ 25 ਨਹੀਂ ਕਹਿੰਦੇ, 28 ਨਹੀਂ ਕਹਿੰਦੇ।
ਠੀਕ ਆ। ਠੀਕ ਆ।
ਸੀਲ ਠੰਡੀ ਦੀ ਗਾਰੰਟੀ ਹੈ, ਬਹੁਤ ਚੰਗੀ ਹੈ, ਸੋ ਸੀਲ ਠੰਡੀ ਹੈ।
ਤੇ ਰੋਕੀ ਬਾਈ, ਮਾੜਾ ਰੋਕ ਦੇ, ਦਿਖਾਈਏ ਆਪਾਂ ਮਾੜਾ ਰੋਕ ਕੇ।
ਰੋਕ ਲਾ ਮਾੜਾ ਜਿਹਾ,
ਲੈ ਫੀਟਿੰਗ ਬਾਈ ਚੈੱਕ ਕਰੋ, ਬੜੀ ਕਮਾਲ ਆ, ਕੱਲਾ ਕੱਲਾ ਥਣ।
ਸੀਲ ਠੰਡੀ ਦਾ ਆਪਾਂ ਲੈ ਆਈਂ ਬਹਿ ਜਾ ਥੱਲੇ, ਠੀਕ ਹੈ।
ਕਿਆ ਬਾਤ ਆ ਯਾਰ, ਠੰਡੀ ਸੀਲ ਦੇਖੋ ਬਾਈ, ਮੌਜ ਨਾਲ ਬਹਿ ਜਾ ਕਰਮਾਂ ਨੂੰ ਚੱਕਰ ਹੀ ਲੈ।
ਹਾਂ, ਸੀਲ ਠੰਡੀ ਦੀ ਗਾਰੰਟੀ ਹੋਊ ਆਪਣੀ। ਲੈ ਮੂੰਹ ਮਾ ਦਿਖਾ ਦੇ, ਰੋਕ ਲਾ ਪੁੱਤ ਮਾੜਾ ਮਾੜੇ, ਰੋਕੀ, ਮੂੰਹ ਮਾ ਦਿਖਾ।
ਨਾੜਾਂ ਨੂੜਾਂ ਬੜੀਆਂ ਕਮਾਲ, ਸਹੀ ਗੱਲ ਆ। ਫੁੱਲ ਚੰਗਾ ਸਾਈਜ਼ ਵਾਲਾ ਥਣ ਆ। ਤੇ ਚਵਾਈ ਕਾਲੇ ਕਿਵੇਂ ਲੱਗੀ ਆ?
ਚੁਆਈ ਤਾਂ ਇੱਕ ਨੰਬਰ ਹੈ, ਤੜਕੇ ਸੂਈ ਬਾਈ, ਆਪਾਂ 4 ਲੀਟਰ ਬੋਲਾ ਕੱਢਿਆ।
ਠੀਕ ਆ।
ਹਾਂ
ਤੇ ਐਤਕੀ ਕਿੰਨੀ ਉਮੀਦ ਆ ਫਿਰ ਦੁੱਧ ਦੀ?
ਬਾਈ, ਮੇਰੇ ਹਿਸਾਬ ਨਾਲ ਤਾਂ ਇੰਨਾ ਹੀ ਚਾਹੀਦਾ, 18-20 ਕਿਲੋ ਦੇਣਾ ਜਾਂ।
ਠੀਕ ਆ।
ਹਾਂ, ਵੱਡੀ ਬੁੱਢੀ ਬਹੁਤ ਆ ਬੈੜ।
ਬਾਕੀ ਵੱਡੀ ਬੁੱਢੀ ਬਹੁਤ ਆ ਹਨਾ। ਸਹੀ ਗੱਲ ਆ।
ਹਾਂ
ਸ਼ਾਈਨਿੰਗ ਬਹੁਤ ਆ ਬਾਈ, ਚੌਂਕ ਚੌਂਕ ਜੇ ਗੱਲ ਕਰੀਏ ਕਰਮ ਵਾਲੀ ਤੇ ਫੁੱਲ ਆ ਭਲੀ ਸਮੀ। ਦੇਖੋ ਲੇਵਾ ਅਸਲ ਫੀਟਿੰਗ ਵਾਲਾ ਆ ਗਿਆ ਹਨਾ।
ਹਾਂ, ਫੈਟਿੰਗ ਵਾਲਾ ਪਿਓਰ, ਮੂਹਰੋਂ ਵੀ ਦਿਖਾ ਦੇ ਬਾਈ ਡਾਕਟਰ।
ਸਹੀ ਗੱਲ ਆ, ਕਿਆ ਬਾਤ ਆ ਬਾਈ। ਇੱਕ ਨੰਬਰ ਹਵਾਨਾ ਆ ਗਿਆ ਬਹੁਤ ਚੰਗਾ, ਤੇ ਥਣਾਂ ਦਾ ਸਾਈਜ਼ ਚੈੱਕ ਕਰੋ ਪਹਿਲਾਂ ਤਾਂ।
ਸੀਲ ਠੰਡੀ ਫੁੱਲ ਆ ਪੂਰੀ।
ਸਹੀ ਗੱਲ ਆ, ਰੁਕ ਰੁਕ ਦਾ ਥਣ ਹਨਾ।
ਹਾਂ, ਮੁੱਲ 71,000, 70 ਦੀ ਦੇ ਦੇਣੀ ਆ ਬਸ ਆਪਾਂ, ਛੋੜ ਛੱਪਾ ਹੀ ਹੋਣੇ।
ਤੇ ਮੁੱਲ ਕਾਲੇ ਫਿਰ ਅੱਜ ਦਾ 71,000 ਮੁੱਲ ਆ, 70 ਦੀ ਚੱਕੋ ਬਾਈ।
71 ਮੁੱਲ ਆ, 70 ਦੀ ਦੇ ਦੇਣੀ ਆ। ਹਾਂ
71,000 ਮੁੱਲ ਆ, 70,000 ਦੀ ਦੇਣੀ ਆ। ਨਾਲੇ ਆਏ ਨਹੀਂ ਹੈਗਾ ਵੀ ਤੁਸੀਂ 70 ਚ ਇੱਕ ਨਹੀਂ ਜਾਂਦੇ, ਅੱਜ ਦੋ ਜਾਓਗੇ।
ਹਾਂ, ਬੱਚੀ ਬਹੁਤ ਚੰਗੀ ਆ ਮਗਰ।
ਬੱਚਾ ਵੀ ਮਗਰ ਵੱਸੀ ਆ ਗਈ, ਵੱਸੀ ਬੜੀ ਚੰਗੀ ਆ।
ਹਾਂ, ਸੂਆ ਦੂਜਾ, ਬੈਠ ਚੰਗੀ ਆ।
ਸਹੀ ਗੱਲ ਆ ਬਾਈ।
ਹਾਂ, ਇਹ ਜਰਸੀ ਕ੍ਰੋਸ ਆ ਗਈ ਬਾਈ, ਸੀਲ ਠੰਡੀ ਸਿਰਾ ਹੀ ਆ, ਦਿਲ ਦੇ ਜੂ 5-7 ਲੈ।
ਤੇ ਅੱਗੇ ਕਾਲੇ 2 ਨੰਬਰ। ਲੈ ਕਾਲੇ ਥਣ ਮੱਝ ਨਾਲ ਦਾ ਯਾਰ ਹਨਾ।
ਠੀਕ ਹੈ। ਲੈ ਥਣ ਮੱਝ ਨਾਲ ਤੇ ਦਿਨ ਤਾਂ 5-6 ਲੈ ਜੂ ਬੜਾ ਜੀ। ਲੈ ਠੀਕ ਹੈ।
ਸਹੀ ਗੱਲ ਆ ਬਾਈ, 5-6 ਦਿਨ ਬਾਈ ਕਹਿੰਦਾ ਲੈ ਜੂਗੀ।
ਹਾਂ, ਮਦਰੀ ਗੋਡੀ ਦੀ ਹੈ।
ਕਿੰਨਾ ਇਹਦਾ ਕਾਲੇ ਦੁੱਧ ਪਾਇਆ ਵਾ
ਦੁੱਧ ਪਈ 17 ਕਿਲੋ ਦਿੱਤਾ ਵਾ ਇਹਦਾ ਪਹਿਲਾਂ, ਐਤਕੀ 17 18 ਦੇ ਦੂ ਮੇਰੇ ਹਿਸਾਬ ਨਾਲ ਤਾਂ।
ਤੇ ਐਤਕੀ ਕਿੰਨੀ ਉਮੀਦ ਆ?
ਥਣ ਲੇਵਾ ਦੇਖ ਕੇ ਕਹਿੰਦੇ ਆ, ਤੋਰ ਦੇ ਪੁੱਤ।
ਠੀਕ ਆ ਯਾਰ, ਜੇ ਮੈਂ ਗੱਲ ਕਰਾਂ ਰੰਗ ਰੂਪ ਦੀ,
ਆਪਾਂ ਐਵੇਂ 20 ਨਹੀਂ ਕਹਿੰਦੇ, 25 ਨਹੀਂ ਕਹਿੰਦੇ, ਕੀ ਫਾਇਦਾ ਨਹੀਂ ਹੈ, ਆਪਣੀਆਂ ਲਈਆਂ ਹੋਈਆਂ।
ਕਾਲੇ ਲੇਵਾ ਵੀ ਬੜਾ ਚੰਗਾ ਲੱਗਿਆ ਵਾ।
ਹਾਂ, ਗਾਰੰਟੀ ਆਪਾਂ ਕਿਸੇ ਗੱਲ ਦੀ ਨਹੀਂ ਦਿੰਦੇ ਵੀ ਦੁੱਧ ਇੰਨਾ ਦੇਊਗੀ, ਆਪਣੀ ਗਾਰੰਟੀ ਹੈ, ਗਾਰੰਟੀ ਕਿਸੇ ਗੱਲ ਦੀ ਨਹੀਂ ਗੀ।
ਠੀਕ ਹੈ ਬਾਈ, ਬਾਕੀ ਸੇਵਾ ਸੰਭਾਲ।
ਠੀਕ ਹੈ, ਯਾਨੀ ਜਿੰਨਾ, ਹਾਂ, ਜਿੰਨ ਸੇਵਾ ਮਾਲਕਾਂ ਨੇ ਭਰਪੂਰ ਦੀ ਗਾਰੰਟੀ ਦੇ ਦਿਆਂਗੇ।
ਠੀਕ ਹੈ ਬਾਈ, ਲੈ ਰੋਕ ਬਾਈ, ਆਪਾਂ ਦਿਖਾਈਏ।
ਇੱਥੇ ਰੋਕ ਲਾ, ਦੇਖ।
ਕਾਲੇ ਪੰਡਾਂ ਬਣਦੀ ਆਉਂਦੀ ਆ ਹਨਾ।
ਹਾਂ, ਹਜੇ ਵੀ ਬਾਈ 5-6 ਦਿਨ ਲਊਗੀ।
ਸਹੀ ਗੱਲ, 5-6 ਦਿਨਾਂ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਲੈ ਲੈ ਸੀ ਠੰਡੀ ਦੇਖ ਲੈ, ਜਰਸੀ ਕ੍ਰਾਸ ਹੈ।
ਥਣਾਂ ਦਾ ਸਾਈਜ਼ ਇੱਕ ਨੰਬਰ, ਨਾੜਾਂ ਨੂੜਾਂ ਹਵਾਨੇ ਤੇ ਫੁੱਲ ਚੰਗੀਆਂ ਗਈਆਂ, ਜਰਸੀ ਕ੍ਰਾਸ ਆ ਗਈ। ਗਰਮੀਆਂ ਦਾ ਆ ਗਈ ਤੋਹਫਾ, ਗਰਮੀਆਂ ਜਿਹੜੀ ਬਾਈ ਬਿਲਕੁਲ ਨਹੀਂ ਮੰਨਣੀ।
ਹਾਂ,
ਫੈਟ ਆਊ ਜਿਹੜੀ ਚੰਗੀ ਆਊ, ਦੁੱਧ ਵੀ ਗਾੜਾ ਹੋਊ ਨਹੀਂ।
ਪੂਰਾ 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 ਬਹੁਤ ਚੰਗੀ ਚਮਕ ਹੈ, ਮਧਰੀ ਗੋਡੀ ਦੀ ਹੈ ਬੈੜ, ਜੇ ਆਪਾਂ ਕਹਿ ਕੇ ਬੜੀ ਵੱਡੀ ਨਹੀਂ ਗੀ।
ਕਾਲੇ ਦੀ ਗੱਲ ਕਰੀਏ ਸਰੀਰ ਦੀ ਚਮਕ ਵਾਲੀ ਆ ਹਨਾ। ਮਧਰੀ ਗੋਡੀ ਚ ਆ ਗਈ। ਸਹੀ ਗੱਲ ਆ, ਜੇ ਆਪਾਂ ਗੱਲ ਕਰੀਏ ਬਾਈ ਕੱਦ ਕਾਠ ਦੀ, ਇਹ ਨਹੀਂ ਹੈਗਾ ਵੀ ਆਪਾਂ ਕਹਿੰਦੇ ਵੱਡੀ ਆ, ਦਰਮਿਆਨੀ ਆ।
ਹਾਂ, ਦਰਮਿਆਨੀ ਹੈ ਉਹ, ਇੰਨੀ ਮੈਂ ਆਪਾਂ ਦੱਸ ਦਿੰਦੇ ਆਮ ਹੈ।
ਲੈ
ਠੀਕ ਹੈ, ਇੰਨੇ ਤੱਕ ਆਉਂਦੀ ਹੈ ਨਾ, ਬਾਲੀ ਛੋਟੀ ਹੈ, ਜਿਹੜੀ ਦਰਮਿਆਨੀ ਹੈ, ਵਿਚਾਲੇ ਮੇਰੇ ਆ ਗਿਆ।
ਅੰਦਾਜ਼ਾ ਲਾ ਲਿਓ ਬਾਈ। ਸਹੀ ਗੱਲ ਆ, ਦਰਮਿਆਨੀ ਆ, ਚੱਲ ਨਾ ਵਾਲੀ ਛੋਟੀ ਨਾ ਵਾਲੀ ਵੱਡੀ।
ਗੋ ਥੱਲਿਓਂ ਬਥੇਰੀ ਹੈ, ਥੱਲਿਓਂ ਤਾਂ 20 ਕਿਲੋ ਵਾਲੀ ਹੋਵੇ ਬਾਈ।
ਸਹੀ ਗੱਲ ਆ, ਕਿਆ ਬਾਤ ਹੈ। ਥੱਲੋਂ ਦੇਖੋ, ਬਾਕੀ ਜਿੰਨਾ ਮਗਰ ਨੂੰ ਆਉਣਾ ਲੇਵਾ ਉਨਾ ਹੀ ਮੂੰਹ ਨੂੰ ਆ ਹਨਾ।
ਹਾਂ ਹਾਂ, ਹਜੇ ਵੀ ਬਾਈ 5-6 ਦਿਨ ਕੱਢੂਗੀ।
ਗਿੱਠ ਤੋਂ ਗਿੱਠ ਮੂੰਹ ਨੂੰ ਚੱਕੀ ਫਿਰਦੀ ਆ ਲੇਵਾ। ਤੇ ਮੁੱਲ ਕਾਲੇ ਅੱਜ
67,000 ਦਾ, 67 ਬਸ 67 ਦੀ ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰਾ ਲਾ, 68 ਕਰਾ ਲਾ, 69 ਕਰਾ ਲਾ, 67,000 ਦੀ ਦੇਣੀ ਹੈ।
67। ਠੀਕ ਆ, ਮੁੱਲ 70 69 ਜਿੰਨਾ ਮਰਜ਼ੀ ਕਰਾ ਲਓ, 68,000 ਦੀ ਅੱਜ ਬਾਈ ਕਹਿੰਦਾ ਆਪਾਂ ਤੇ 67 ਦੀ।
67 ਦੀ ਦੇ ਦਿਆਂਗੇ, ਬਸ 100 ਸੋੜ ਖਾਣੀ ਹੈ।
ਠੀਕ ਹੈ ਬਾਈ, 67,000 ਦੀ ਅੱਜ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਠੀਕ ਹੈ। ਹਾਂ,
ਅੱਗੇ ਤੁਹਾਨੂੰ ਬਾਈ ਲਾਸਟ ਤੇ ਦਿਖਾਉਣੇ ਆ ਕਿਹੜਾ ਸੂਆ ਕਾਲੇ,
ਤੋਰੀ ਆ ਬੈਠ ਤੋਰ। ਇਹ ਬਾਈ ਦੂਜਾ ਸੂਆ ਸੂੰਦੀ ਹੈ,
ਤੇ ਰੰਗ ਰੂਪ ਤੇ ਪ੍ਰਿੰਟ ਤਾਂ ਮੈਂ ਕਹਣਾ।
ਰੰਗ ਰੂਪ ਹਜੇ ਵੀ 8-7 ਦਿਨ ਨਹੀਂ ਸੂੰਦੀ। ਦੁੱਧ ਮੰਨ ਕੇ ਇਹ ਜਿਹੜੇ ਬੰਦੇ ਤੋਂ ਲਈ ਹੈ, ਠੀਕ ਹੈ, ਆਪਾਂ ਨੂੰ ਆ ਦੁੱਧ 30 ਕਿਲੋ ਕਹਿੰਦੇ ਸੀ, ਠੀਕ ਹੈ, 25 ਮੰਨ ਕੇ ਦੇਵਾਂਗੇ ਆਪਾਂ।
ਕਾਲੇ ਲਾਈ ਫਿਰਦੀ ਆ ਭਾਂਡਾ ਨਾ।
ਹਾਂ, ਹਜੇ ਵੀ 5-7 ਦਿਨ ਸੂੰਦੀ ਨਹੀਂ ਬੈੜ, ਰੋਕ ਲਾ
ਸਹੀ ਗੱਲ ਆ ਬਾਈ, 5-7 ਦਿਨ ਸੂੰਦੀ ਨਹੀਂ। ਤੇ ਬਾਕੀ ਲੇਵਾ ਇਹਨੂੰ ਦੇਖੋ ਬਾਈ ਜਿਹੜਾ ਲੱਗਿਆ ਵਾ, ਪੰਡ ਵਾਲਾ ਹਵਾਨਾ ਲੱਗਿਆ ਵਾ ਕਰਮ ਵਾਲੇ ਨੂੰ। ਲੈ ਗੋਲ ਮਟੋਲ ਲੇਵਾ ਪੂਰਾ।
ਬਾਈ। ਦੁੱਧ ਦੇਊਗੀ 25 ਕਿਲੋ ਹੈ ਬੈੜ,
ਸਹੀ ਗੱਲ ਆ ਬਾਈ, ਕਿਆ ਬਾਤ ਆ।
ਦਿਨ 5-4 ਲਊਗੀ ਜੀ।
ਥਣ ਬੜਾ ਚੰਗਾ ਆ ਗਿਆ ਕਾਲੇ ਹਨਾ।
ਬੜਾ ਚੰਗਾ ਥਣ ਹੈ, ਬਾਕੀ ਜਾਨ ਪ੍ਰਾਨ ਬਹੁਤ ਆ ਬੈੜ ਚ,
ਜਿੰਦ ਜਾਨ ਦੇਖੋ, ਬਾਕੀ ਲੇਵਾ ਦੇਖੋ ਯਾਰ, ਲੈ ਕੇ ਨਹੀਂ ਤੁਰਿਆ ਜਾਂਦਾ ਹਨਾ।
ਜਿੰਦ ਜਾਨ ਬਹੁਤ ਆ। ਹਾਂ
ਸਹੀ ਗੱਲ ਆ, ਸਮਾਈ ਵਾਲੀ ਕਰੀ ਪਿਆ ਬੈਠ ਦੀ।
ਹਾਂ, ਸਾਂਭੀ ਆ ਪੂਰੀ, ਸਰੋਂ ਸਰੋਂ ਚਾਰੀ ਵੀ ਅਗਲੇ ਦੀ।
ਤੇ ਕਾਲੇ ਇਹਦਾ ਮੁੱਲ ਅੱਜ
87,000 ਦੀ ਬੈੜ ਦੇਣੀ ਆਪਾਂ, 87 ਦੀ।
ਟੋਟਲੀ
ਹਾਂ, ਬਸ 87 ਦੇ ਦਿਆਂਗੇ, ਤੈਨੂੰ ਕਹਤਾ ਸਹੀ ਹੈ ਜਮਾ।
ਚੱਕੋ ਬਾਈ 87,000 ਦੀ ਬਾਈ ਕਹਿੰਦਾ।
ਹਾਂ, ਮੁੱਲ ਕਰਾ ਲੈ 90 ਕਰਾ ਲਾ, 92 ਕਰਾ ਲਾ, 87 ਦੀ ਦੇਣੀ ਹੈ।
ਚੱਕੋ ਬਾਈ, ਮੁੱਲ ਕਰਾਉਣ ਨੂੰ 90 ਕਰਾ ਲਓ, 95 ਕਰਾ ਲਓ, 87,000 ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ।
ਨਹੀਂ ਬਾਈ, ਲੋਕ ਇਹੋ ਜਿਹੀਆਂ ਬੈੜਾਂ ਦਾ 1 ਲੱਖ 10 10 ਹਜ਼ਾਰ 5 5 ਮੰਗਦੇ ਆ। ਮੂੰਹ ਮਾ ਦਿਖਾ ਦੇ ਬਾਈ
ਕਿਆ ਬਾਤ ਆ ਬਾਈ, ਮੂੰਹ ਵੀ ਆਪਾਂ ਦਿਖਾਉਣਾ, ਨਾੜਾਂ ਨੂੜਾਂ ਦੇਖੋ। ਲੈ ਕਰਾਈ ਮੜਾ ਜਿਹਾ ਫੇਸ ਫੇਸ, ਬਰੀਡ, ਸੈਨਿੰਗ, ਚਮਕ, ਮੈਂ ਕਹਣਾ ਬਾਈ ਲੰਮੀ ਲੰਮੀ ਬਹੁਤ ਆ ਯਾਰ।
ਆਪ ਤੋਂ ਤੇ ਚਮਕ ਦੇ ਵਜਨ। ਹਾਂ, ਚਮਕਣ ਨੂੰ ਵਜਨ ਨੂੰ ਸਰਾ ਯਾਰ।
ਅੱਜ ਇਹ ਮੈਂ ਕਹਣਾ ਵੀ ਗੋਲ ਮੋਲ ਪਈ ਆ ਹਰ ਇੱਕ ਪੱਖ ਹਨਾ।
ਹਾਂ, ਫਰਸ ਵਰਗੀ ਪਈ ਐ, ਨਹੀਂ ਵੀ ਪਤਲੀ ਹੋ ਜਾਂ ਟੁੱਟ ਜੂਗੀ ਜਾਂ ਬੁੱਢੀ ਹੋ ਜੂਗੀ ਛੇਤੀ।
ਸਹੀ ਗੱਲ ਆ, ਬੁੱਢੀ ਹੋ ਜੂਗੀ, ਕਿਆ ਬਾਤ ਆ।
ਠੀਕ ਹੈ।
ਬਾਕੀ ਨਾ ਬਾਲਟ ਨਾਲ ਕਾਲੇ ਦਿਖਾਈ ਮੜ ਗਿਆ, ਲੈ ਖਿੱਚ ਕੇ
ਹਾਂ ਲੈ, ਦੇਖ।
ਕਾਲੇ, ਮੈਂ ਤਾਂ ਕਹਿੰਦਾ ਕੱਪੜਿਆਂ ਕੋ ਵੱਧਦੀ ਆ ਤਾਂ।
ਹਜੇ ਬਾਈ ਘੱਟੋ ਘੱਟ 6 ਦਿਨ ਨਹੀਂ ਸੂੰਦੀ ਇਹ, ਬਾਹਰ ਇੰਨਾ ਬਾਹਰ ਹੋਊਗਾ।
ਲੈ ਕਰਾਈਏ ਦੁੱਧ ਵਾਲੇ ਨਾਲ ਚੈੱਕ।
ਹਾਂ। ਜੇ ਇਹਨੇ ਨਾ ਦਿੱਤਾ ਦੁੱਧ 25 ਕਿਲੋ, ਫਿਰ ਕੋਈ ਦਿੰਦੀ ਵੀ ਹੈ ਨਹੀਂ।
ਕਾਲੇ, ਗਿੱਠਾਂ ਪਾਈ, ਮੈਨੂੰ ਲੱਗਦਾ ਦੋ ਤਿੰਨ ਗਿੱਠਾਂ ਹੋਣਾ ਬਾਹਰ ਨੂੰ ਇੱਧਰ।
ਲੈ, ਕਿੰਨੀ ਭਾਣੀ ਪਲਾਈ ਆ ਲੇਵੇ ਦੀ ਬੈੜ।
ਕਾਲੇ, ਮੂਹਰ ਨੂੰ ਕਿੰਨਾ ਕੁ ਮੂਹਰੇ ਹੋਊਗਾ ਲੇਵਾ?
ਬਾਈ ਘੱਟੋ ਘੱਟ ਗਿੱਠ ਤੋਂ ਉੱਤੇ ਹੋਊ ਮੂਹਰੇ।
ਗਿੱਠ ਤੋਂ ਉੱਤੇ ਆ, ਦੋ ਗਿੱਠਾਂ ਭਾਵੇਂ ਹੋਵੇ ਨਾ।
ਹਾਂ।
ਕੀ ਬਾਤ ਹੈ। ਮੁੱਲ ਬਾਈ ਦੇ ਬਾਈ ਅੱਗੇ ਵੀ ਬਸ ਦੇਣ ਲੈਣੀ ਹੁੰਦੇ ਆ, ਮੁੱਲ ਬਾਈ ਨੇ ਅੱਜ ਵੀ ਲੈਣ ਦੇਣ ਕਰਤਾ।
ਪਰ ਲੈਣ ਦੇਣ ਵਾਲਾ ਹੀ ਆ ਅਗਲਾ, ਇਹਨਾਂ ਚ ਕਦੇ ਹਜ਼ਾਰਾਂ ਦਾ ਫਰਕ ਨਹੀਂ ਪੈਣਾ, ਇਹਨਾਂ ਚੋਂ ਸੌਆਂ ਦੇ ਹੀ ਪਊ ਜਿੰਨਾ ਮੁੱਲ ਕੀਤਾ, ਬਾਹਲਾ ਨਹੀਂ ਫਰਕ ਪੈਣਾ ਸਾਰੀਆਂ ਦੇ।
ਸਹੀ ਗੱਲ ਆ। ਕਾਲੇ, ਗਰਮੀ ਵੀ ਨਹੀਂ ਮੱਲਾ ਮੰਨਦਾ।
ਗਰਮੀ ਨਹੀਂ ਮੰਨਦੀ, ਜਾਨ ਵਾਲੀ ਆ, ਕ੍ਰਾਸ ਚ ਆ ਗਈ ਇਹ ਥੋੜੀ। ਹਾਂ।
ਸਹੀ ਗੱਲ ਆ ਬਾਈ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ, ਮੰਨ ਕੇ ਚੱਲੋ ਤਿੰਨਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਵੇ ਨਾ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।